Diljit Dosanjh ਅਤੇ ਪਾਕਿਸਤਾਨੀ ਅਦਾਕਾਰਾ haniaamir ਦੀ ਫਿਲਮ SardaarJi3 ਉੱਤੇ KanganaRanaut ਨੇ ਇੱਕ ਵੱਡਾ ਬਿਆਨ ਦਿੱਤਾ ਹੈ। ਇੱਕ ਵਾਰ ਫੇਰ KanganaRanaut ਨੇ Diljit Dosanjh ਨੂੰ ਆਪਣਾ ਨਿਸ਼ਾਨਾ ਬਣਾਇਆ ਹੈ। ਬਾਲੀਵੁੱਡ ਅਦਾਕਾਰਾ ਅਤੇ ਰਾਜਨੀਤਿਕ ਨੇਤਾ KanganaRanaut ਨੇ Diljit Dosanjh ਉੱਤੇ ਤੰਜ ਕੱਸਦੇ ਹੋਏ ਪਾਕਿਸਤਾਨੀ ਅਦਾਕਾਰਾ ਦੇ ਨਾਲ ਕੀਤੇ ਕੋਲੈਬੋਰੇਸ਼ਨ ਦੇ ਉੱਤੇ ਅਸਹਿਮਤੀ ਜਤਾਈ ਹੈ। ਰੀਸੈਂਟਲੀ KanganaRanaut ਨੇ ਇੱਕ ਕਨਵਰਸੇਸ਼ਨ ਕੀਤੀ। ਇਸ ਗੱਲਬਾਤ ਦੇ ਦੌਰਾਨ ਉਹਨਾਂ ਨੇ ਇੱਕ ਵੱਡਾ ਬਿਆਨ ਦਿੱਤਾ ਹੈ ਅਤੇ ਖੁੱਲ੍ਹ ਕੇ ਗੱਲ ਵੀ ਕੀਤੀ ਹੈ। Diljit Dosanjh ਦੇ ਉੱਤੇ ਤੰਜ ਕੱਸਦੇ ਹੋਏ ਕੰਗਨਾ ਨੇ ਕਿਹਾ, ਮੈਂ ਇਹਨਾਂ ਲੋਕਾਂ ਦੇ ਬਾਰੇ ਪਹਿਲਾਂ ਵੀ ਕਾਫੀ ਕੁਝ ਕਹਿ ਚੁੱਕੀ ਹਾਂ। ਮੈਂ ਪਹਿਲਾਂ ਵੀ ਕਿਹਾ ਸੀ ਕਿ ਸਾਨੂੰ ਰਾਸ਼ਟਰ ਨਿਰਮਾਣ ਦੀ ਭਾਵਨਾ ਰੱਖਣੀ ਚਾਹੀਦੀ ਹੈ। ਇਸ ਦੇ ਵਿੱਚ ਹਰ ਕੋਈ ਬਰਾਬਰ ਦਾ ਹਿੱਸੇਦਾਰ ਹੈ। ਸਾਡੇ ਵਿੱਚ ਅਖੀਰਕਾਰ ਇਸ ਤਰ੍ਹਾਂ ਦੀ ਭਾਵਨਾ ਕਿਉਂ ਨਹੀਂ ਹੈ? ਦਿਲਜੀਤ ਹਮੇਸ਼ਾ ਆਪਣਾ ਵੱਖਰਾ ਰਸਤਾ ਹੀ ਕਿਉਂ ਚੁਣਦਾ ਹੈ? ਅਸੀਂ ਜਾਣਦੇ ਹਾਂ ਕਿ ਇੱਕ ਸੈਨਿਕ ਦਾ ਵੀ ਰਾਸ਼ਟਰਵਾਦ ਦਾ ਆਪਣਾ ਰਸਤਾ ਹੁੰਦਾ ਹੈ। ਅੱਗੇ KanganaRanaut ਨੇ ਆਪਣੀ ਗੱਲ ਪੂਰੀ ਕਰਦੇ ਹੋਏ ਕਿਹਾ, ਕੋਈ ਤਾਂ ਇਸ ਤਰ੍ਹਾਂ ਹੀ ਕਰ ਰਿਹਾ ਹੈ। ਵਿਚਾਰਾ ਸਿਪਾਹੀ ਰਾਸ਼ਟਰਵਾਦ ਦਾ ਰਸਤਾ ਅਪਣਾ ਰਿਹਾ ਹੈ, ਵਿਚਾਰਾ ਰਾਜਨੇਤਾ ਰਾਸ਼ਟਰਵਾਦ ਦਾ ਰਸਤਾ ਅਪਣਾ ਰਿਹਾ ਹੈ। ਕੁਝ ਲੋਕਾਂ ਦਾ ਅਸਲ ਦੇ ਵਿੱਚ ਖੁਦ ਦਾ ਆਪਣਾ ਏਜੰਡਾ ਹੁੰਦਾ ਹੈ। ਸਾਨੂੰ ਇਕਜੁੱਟ ਹੋ ਕੇ ਕੋਸ਼ਿਸ਼ ਕਰਨੀ ਚਾਹੀਦੀ ਹੈ। KanganaRanaut ਨੇ ਇੱਕ ਵਾਰ ਫੇਰ ਤੋਂ Diljit Dosanjh ਦੇ ਉੱਤੇ ਤੰਜ ਕੱਸਿਆ ਹੈ। ਹਾਲਾਂਕਿ ਦੱਸ ਦਈਏ ਕਿ ਫਿਲਮ ਤਾਂ ਰਿਲੀਜ਼ ਹੋ ਗਈ ਹੈ, ਪਰ ਫਿਲਮ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਹੋਈ। ਅਖੀਰਕਾਰ ਪੂਰਾ ਮਾਮਲਾ ਕੀ ਹੈ? SardaarJi3 film, ਜਿਸ ਵਿੱਚ Diljit Dosanjh ਅਤੇ haniaamir ਨੇ ਅਦਾਕਾਰੀ ਕੀਤੀ ਹੈ, 27 ਜੂਨ ਨੂੰ ਭਾਰਤ ਤੋਂ ਇਲਾਵਾ ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋਈ। ਫਿਲਮ ਵਿੱਚ ਪਾਕਿਸਤਾਨੀ ਕਲਾਕਾਰ ਦੀ ਮੌਜੂਦਗੀ ਕਰਕੇ ਭਾਰਤ ਵਿੱਚ ਰਿਲੀਜ਼ ਉੱਤੇ ਰੋਕ ਲਗਾਈ ਗਈ। ਇਹ ਸਾਰਾ ਮਾਮਲਾ 22 ਅਪ੍ਰੈਲ ਦੇ ਪਹਿਲਗਾਮ ਆਤੰਕੀ ਹਮਲੇ ਤੋਂ ਬਾਅਦ ਹੋਰ ਗੰਭੀਰ ਬਣ ਗਿਆ। ਹਾਲਾਂਕਿ Diljit Dosanjh ਨੇ ਆਪਣੇ ਬਿਆਨ ਦੇ ਵਿੱਚ ਕਿਹਾ ਸੀ ਕਿ ਜਦੋਂ ਫਿਲਮ ਦੀ ਸ਼ੂਟਿੰਗ ਹੋਈ ਹੈ, ਉਸ ਸਮੇਂ ਪਾਕਿਸਤਾਨ ਤੇ ਇੰਡੀਆ ਦੇ ਰਿਲੇਸ਼ਨਸ ਵਧੀਆ ਸੀ, ਯਾਨੀ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਸੀ ਜੋ ਇਸ ਸਮੇਂ ਹੋ ਰਿਹਾ ਹੈ। Diljit Dosanjh ਨੇ ਕਿਹਾ ਕਿ ਫੈਬਰੂਅਰੀ ਦੇ ਵਿੱਚ haniaamir ਦੇ ਨਾਲ ਉਹਨਾਂ ਨੇ ਫਿਲਮ ਦੀ ਸ਼ੂਟਿੰਗ ਕੀਤੀ ਸੀ, ਪਰ ਫਿਲਮ ਹੁਣ ਰਿਲੀਜ਼ ਹੋ ਰਹੀ ਹੈ ਤੇ ਬਹੁਤ ਸਾਰਾ ਪੈਸਾ ਲੱਗਾ ਹੈ ਪ੍ਰੋਡਿਊਸਰਸ ਦਾ, ਇਸ ਕਰਕੇ ਫਿਲਮ ਨੂੰ ਰਿਲੀਜ਼ ਕਰਨਾ ਹੀ ਹੋਵੇਗਾ। ਇਹੀ ਕਾਰਨ ਸੀ ਕਿ Diljit Dosanjh ਨੇ ਫਿਲਮ ਨੂੰ ਸਿਰਫ ਓਵਰਸੀਜ਼ ਹੀ ਰਿਲੀਜ਼ ਕੀਤਾ ਤੇ ਹੁਣ ਦੇਖਿਆ ਜਾ ਸਕਦਾ ਹੈ ਕਿ ਭਾਵੇਂ ਫਿਲਮ ਓਵਰਸੀਜ਼ ਰਿਲੀਜ਼ ਹੋਈ ਹੈ, ਪਰ ਫਿਲਮ ਨੂੰ ਵਧੀਆ ਰਿਸਪੌਂਸ ਮਿਲ ਰਿਹਾ ਹੈ। ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ KanganaRanaut ਤੇ Diljit Dosanjh ਦੀ ਲੜਾਈ ਕੋਈ ਨਵੀਂ ਨਹੀਂ ਹੈ, ਇਹ ਬਹੁਤ ਹੀ ਪੁਰਾਣੀ ਹੈ। ਜੇ ਅਸੀਂ 2020 ਦੇ ਵਿੱਚ ਜਾਈਏ ਤਾਂ ਉਸ ਸਮੇਂ ਇਹਨਾਂ ਦੋਨਾਂ ਦਾ ਝਗੜਾ ਸ਼ੁਰੂ ਹੋਇਆ ਸੀ, ਜਦੋਂ KanganaRanaut ਨੇ ਫਾਰਮਰਸ ਪ੍ਰੋਟੈਸਟ ਦੇ ਵੇਲੇ ਕੁਝ ਗਲਤ ਟਿੱਪਣੀ ਕੀਤੀ ਸੀ, ਤਾਂ ਉਸ ਸਮੇਂ Diljit Dosanjh ਨੇ ਪੰਜਾਬ ਦਾ ਤੇ ਪੰਜਾਬ ਦੀ ਬੀਬੀਆਂ ਦਾ ਸਟੈਂਡ ਲਿੱਤਾ ਸੀ। ਤਾਂ ਉਸ ਸਮੇਂ Diljit Dosanjh ਅਤੇ KanganaRanaut ਦੇ ਵਿੱਚ ਕਾਫੀ ਬਹਿਸ ਵੀ ਹੋਈ ਸੀ ਤੇ ਉਹ ਬਹਿਸ ਅੱਜ ਵੀ ਕਾਫੀ ਜ਼ਿਆਦਾ ਵਾਇਰਲ ਹੈ।
Diljit Dosanjh ਤਾਂ ਹੁਣ Kangana Ranaut ਨੂੰ ਲੈ ਕੇ ਕੁਝ ਵੀ ਨਹੀਂ ਕਹਿੰਦੇ, ਪਰ ਜ਼ਰੂਰ Kangana Ranaut ਨੇ ਫਿਰ ਤੋਂ Diljit Dosanjh ਦੇ ਉੱਤੇ ਨਿਸ਼ਾਨਾ ਸਾਧਿਆ ਹੈ ਤੇ Kangana Ranaut ਨੇ ਇਹ ਜ਼ਰੂਰ ਕਹਿ ਦਿੱਤਾ ਹੈ ਕਿ ਸਭ ਦਾ ਖੁਦ ਦਾ ਕੋਈ ਨਾ ਕੋਈ ਏਜੰਡਾ ਜ਼ਰੂਰ ਹੁੰਦਾ ਹੈ ਤੇ ਇਹ ਵੀ ਸਵਾਲ ਚੁੱਕਿਆ ਹੈ ਕਿ Diljit Dosanjh ਹਮੇਸ਼ਾ ਆਪਣਾ ਹੀ ਰਸਤਾ ਕਿਉਂ ਚੁਣਦਾ ਹੈ। ਤੁਹਾਡਾ ਕੀ ਕਹਿਣਾ ਹੈ ਕਿ Kangana Ranaut ਇਸ ਗੱਲ ਦੇ ਵਿੱਚ ਸਹੀ ਹੈ ਜਾਂ ਫਿਰ Kangana Ranaut ਨੇ ਫਿਰ ਤੋਂ ਜਾਣਬੁੱਝ ਕੇ Diljit Dosanjh ਨੂੰ ਆਪਣਾ ਨਿਸ਼ਾਨਾ ਬਣਾਇਆ ਹੈ?